Good morning all. ਮੈਂ ਮੋਨਿਕਾ ਮਹਿਤਾ, ਸਾਇੰਸ ਮਿਸਟਰਸ, ਜੀਐਸਐਸ ਲੋਹਗੜ੍ਹ। ਅੱਜ ਤੁਹਾਨੂੰ ਦਸਵੀਂ ਕਲਾਸ ਦਾ ਪਾਠ ਪਹਿਲੇ ਚੋਂ ਵਿਸਥਾਪਨ ਕਿਰਿਆ, ਡਿਸਪਲੇਸਮੈਂਟ ਰਿਐਕਸ਼ਨ ਕਰਾ ਰਹੇ ਹਾਂ। ਜਿਵੇਂ ਕਿ ਇਸ ਦੇ ਵਿੱਚ ਟੈਸਟ ਟਿਊਬ ਲਈ ਹੈਗੀ ਹੈ। ਸਭ ਤੋਂ ਪਹਿਲਾਂ ਕਾਪਰ ਸਲਫੇਟ ਦਾ ਘੋਲ ਲੈਂਦੇ ਹਾਂ, ਜਿਹੜਾ ਕਿ ਨੀਲੇ ਰੰਗ ਦਾ ਹੁੰਦਾ। ਉਹਦੇ ਵਿੱਚ ਇੱਕ ਮੇਖ ਪਾਉਂਦੇ ਹਾਂ, ਜੋ ਕਿ ਲੋਹੇ ਦੀ, ਆਇਰਨ ਦੀ ਬਣੀ ਹੁੰਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਘੋਲ ਦਾ ਰੰਗ ਕਿਆ ਹੈ। ਪਹਿਲਾਂ ਘੋਲ ਕਾਪਰ ਸਲਫੇਟ ਦੇ ਵਿੱਚ ਅਸੀਂ ਕੀ ਪਾਈ ਹੈ? ਆਇਰਨ ਦੀ ਮੇਖ। ਤਾਂ ਨੀਲਾ ਰੰਗ ਕੀ ਹੋ ਜਾਏਗਾ? ਹਰਾ, ਕਿਉਂਕਿ ਆਇਰਨ ਸਲਫੇਟ ਬਣ ਜਾਂਦਾ ਔਰ ਕਾਪਰ ਜਿਹੜਾ ਹੈਗਾ ਉਹ ਨੀਚੇ ਬੈਠ ਜਾਏਗਾ। ਤਾਂ ਇਸ ਤਰ੍ਹਾਂ ਵੱਧ ਕਿਰਿਆਸ਼ੀਲ ਧਾਤ ਘੱਟ ਕਿਰਿਆਸ਼ੀਲ ਧਾਤ ਨੂੰ ਵਿਸਥਾਪਿਤ ਕਰਦੀ ਹੈ, ਡਿਸਪਲੇਸ ਕਰਦੀ ਹੈ। ਤਾਂ ਵਿਸਥਾਪਨ ਕਿਰਿਆ ਜਾਂ ਡਿਸਪਲੇਸਮੈਂਟ ਕਿਰਿਆ ਕੀ ਹੁੰਦੀ ਹੈ? ਵੱਧ ਕਿਰਿਆਸ਼ੀਲ ਧਾਤ ਕੀ ਕਰੇਗੀ? ਜਿਸ ਤਰ੍ਹਾਂ ਆਇਰਨ ਹੈ, iron is more reactive than copper, ਤਾਂ it will displace the copper. ਤਾਂ ਇਹਨੂੰ ਹਟਾ ਕੇ ਖੁਦ ਲੱਗ ਜਾਏਗਾ। ਤਾਂ ਇਸ ਨੂੰ ਅਸੀਂ ਕੀ ਕਹਿੰਦੇ ਹਾਂ? ਵਿਸਥਾਪਨ ਕਿਰਿਆ। ਪਹਿਲਾਂ ਘੋਲ ਦਾ ਰੰਗ ਕੀ ਸੀ? ਕਾਪਰ ਸਲਫੇਟ ਦਾ ਕਲਰ ਕੀ ਹੁੰਦਾ? ਨੀਲਾ। ਅਤੇ ਉਹਦੇ ਵਿੱਚ ਆਇਰਨ ਦੀ ਮੇਖ ਪਾਉਣ 'ਤੇ ਆਇਰਨ ਵੱਧ ਕਿਰਿਆਸ਼ੀਲ ਧਾਤ ਘੱਟ ਕਿਰਿਆਸ਼ੀਲ ਧਾਤ ਨੂੰ ਵਿਸਥਾਪਿਤ ਕਰ ਦੇਗੀ, ਹਟਾ ਕੇ ਖੁਦ ਲੱਗ ਜਾਏਗੀ। ਤਾਂ ਘੋਲ ਦਾ ਰੰਗ ਕੀ ਹੋ ਜਾਏਗਾ? ਗਰੀਨ, ਆਇਰਨ ਸਲਫੇਟ, ਔਰ ਸਾਰਾ ਕਾਪਰ ਕੀ ਹੈ? ਨੀਚੇ ਬੈਠ ਜਾਏਗਾ। ਇਹ ਵਿਸਥਾਪਨ ਕਿਰਿਆ ਮੀਨਸ ਵੱਧ ਕਿਰਿਆਸ਼ੀਲ, more reactive metal will displace the less reactive metal. Iron will displace the copper from its solution, ਤੇ ਕਾਪਰ ਸਲਫੇਟ ਕਿਸ 'ਚ ਕਨਵਰਟ ਹੋ ਜਾਏਗਾ? ਆਇਰਨ ਸਲਫੇਟ, ਔਰ ਸਾਰਾ ਕਾਪਰ ਕੀ ਹੈ? ਨੀਚੇ ਬੈਠ ਜਾਏਗਾ। ਅਨਦਰ ਐਗਜ਼ਾਮਪਲ ਆਫ ਵਿਸਥਾਪਨ ਕਿਰਿਆ ਦੀ ਹੋਰ ਉਦਾਹਰਨ, ਤਾਂ ਜ਼ਿੰਕ ਦੀ ਪਲੇਟ ਪਾਈ ਹੈਗੀ ਆ ਕਾਪਰ ਸਲਫੇਟ ਦੇ ਘੋਲ 'ਚ। ਕਾਪਰ ਸਲਫੇਟ ਦਾ ਕਲਰ ਕੀ ਹੈ? ਨੀਲਾ ਹੈਗਾ। ਤਾਂ ਜ਼ਿੰਕ ਜਿਹੜੀ ਹੈ ਕਾਪਰ ਤੋਂ ਵੱਧ ਕਿਰਿਆਸ਼ੀਲ ਹੈ, ਤਾਂ ਇਹ ਵੀ ਕਾਪਰ ਨੂੰ ਇਹਦੇ ਸੋਲੂਸ਼ਨ 'ਚੋਂ ਡਿਸਪਲੇਸ ਕਰ ਦੇਗੀ। ਤਾਂ ਇੱਥੇ ਕੀ ਬਣ ਜਾਏਗਾ? ਜ਼ਿੰਕ ਸਲਫੇਟ, ਅਤੇ ਜ਼ਿੰਕ ਦਾ ਕਲਰ ਜਿਹੜਾ ਹੈਗਾ ਗ੍ਰੇ ਕਲਰ ਦਾ ਸੋਲੂਸ਼ਨ ਬਣ ਜਾਏਗਾ। ਕਾਪਰ ਸਲ ਦੇ ਸਾਲਟ ਜਿਹੜੇ ਆ ਨੀਲੇ ਕਲਰ ਦੇ ਹੁੰਦੇ ਆ। ਵੱਧ ਕਿਰਿਆਸ਼ੀਲ ਧਾਤ ਘੱਟ ਕਿਰਿਆਸ਼ੀਲ ਧਾਤ ਨੂੰ ਵਿਸਥਾਪਿਤ ਕਰੇਗੀ। ਤੁਸੀਂ ਇਸ ਨੂੰ ਬੈਲੈਂਸ ਕਰਨਾ, ਆਲਰੇਡੀ ਬੈਲੈਂਸ ਹੀ ਹੈ। Thank you. ਤੁਹਾਨੂੰ ਸਿਰਫ ਦੋ ਐਗਜ਼ਾਮਪਲ ਯਾਦ ਕਰਾਈਆਂ, ਤੁਸੀਂ ਕੋਈ ਵੀ ਕਰ ਸਕਦੇ ਹੋ ਅਕੋਰਡਿੰਗ ਟੂ ਕਿਰਿਆਸ਼ੀਲਤਾ ਲੜੀ, ਰਿਐਕਟੀਵਿਟੀ ਸੀਰੀਜ਼ ਦੇ ਅਕੋਰਡਿੰਗ। ਜੋ ਮੋਰ ਰਿਐਕਟਿਵ ਮੈਟਲ ਹੈ, ਉਹ ਲੈਸ ਰਿਐਕਟਿਵ ਮੈਟਲ ਨੂੰ ਡਿਸਪਲੇਸ ਕਰੇਗੀ। ਇਹ ਸਾਡਾ ਮੈਟਲ ਐਂਡ ਨਾਨ ਮੈਟਲਸ ਦੇ ਚੈਪਟਰ ਥਰਡ 'ਚ ਆਉਂਦਾ। ਤੁਹਾਨੂੰ ਇੱਕ ਇੱਕ ਟੌਪਿਕ ਬੇਟਾ ਯਾਦ ਕਰਾ ਰਹੇ ਹਾਂ slowly slowly. Thank you for watching the.